ਆਹ ਦੇਖੋ ਜੀ।
ਇਹ ਪਹਿਲਾਂ ਇੱਥੇ ਸਾਡੇ ਏਰੀਏ 'ਚ ਨਹੀਂ ਹੁੰਦੀ ਸੀ, ਪਤਾ ਨਹੀਂ ਉਹ ਚਮਗਿੱਦੜ ਲੈ ਆਏ ਕਿਉਂਕਿ ਸਾਡੇ ਆਉਂਦੇ ਆ ਜੀ।
ਹਾਂਜੀ ਹਾਂਜੀ
ਉਹ ਤੁਸੀਂ ਹੇਮਕੁੰਟ ਸਾਹਿਬ ਜਾਓ, ਉੱਥੇ ਬੋਰਡ ਲਾਇਆ ਹੋਇਆ ਵੀ ਇੱਥੇ ਕਿਸੇ ਪੌਦੇ ਨੂੰ ਹੱਥ ਨਾ ਲਾਓ।
ਦੀ ਗੱਲ ਆ। ਹਾਂਜੀ, ਹੱਥ ਨਾ ਲਾਓ, ਰਾਈਟ। ਜਾਂ ਮਲਦੇ ਆ ਜਾਂ ਉਹਨੂੰ ਘੋਟ ਕੇ ਉਦਾਂ ਹੀ ਪੀ ਲੈਂਦੇ ਕਰਕੇ ਪਕੌੜਿਆਂ 'ਚ
ਨਹੀਂ ਦੇਖੋ
ਹਾਂ ਹਾਂ,
ਪਾਉਂਦੇ, ਉਹ ਸਿਹਤ ਲਈ ਬਹੁਤ ਖਤਰਨਾਕ ਆ।
ਜੀ,
ਬੋਹੜ ਦੀ ਦਾੜੀ ਉਹਨੂੰ ਵੀ ਖਾਂਦੇ ਆ ਲੋਕ, ਇਮਿਊਨਿਟੀ ਨੂੰ ਵਧਾਉਂਦੀ ਆ।
ਹਾਂਜੀ। ਅੱਛਾ, ਕੁੜੱਤਣ ਚ ਹੁੰਦਾ।
ਇਹ ਨਾ ਸਾਡੇ ਪਿੰਡਾਂ 'ਚ ਵੀ ਇਹਦਾ ਕਾਫੀ ਰੁਝਾਨ ਆ, ਲੋਕਾਂ ਨੇ ਘਰਾਂ 'ਚ ਲਾ ਲਿਆ ਇਹ, ਪਰ ਇਹਦੇ ਬਾਰੇ
ਹਾਂ, ਲਾਲ ਚੰਦਨ ਜਾਂਦਾ ਬਾਹਰ, ਉੱਥੇ ਇਹਦੇ ਸਾਜ਼ ਬਣਦੇ ਆ।
ਆਯੁਰਵੇਦ 'ਚ।
ਤਾਂ ਧੂਰੇ ਤੋਂ ਗਾਂਹ ਕੁਚਲਾ ਹੀ ਆਉਂਦਾ ਜੀ।
ਹਾਂਜੀ, ਉਹ ਜ਼ਹਿਰਾਂ ਵਿਸ਼ ਆ ਇਹ।
ਕੀ ਆ ਉਹ ਹੈ ਆਮ ਇੱਥੇ ਸਾਡੇ ਕਿ ਜਿੱਦਾਂ?
ਨਹੀਂ, ਬਹੁਤ ਘੱਟ।
ਨਹੀਂ,
ਮੈਂ ਹੁਣ ਘੁੰਮਿਆ ਬਥੇਰਾ ਆ, ਪਰ ਕਿਤੇ ਖਾਸ ਦੁਕਾਨ ਨਹੀਂ ਲੱਭੀ ਵੀ ਉੱਥੋਂ ਤੁਹਾਨੂੰ ਆ ਬੂਟਾ ਮਿਲ ਜੂਗਾ।
ਹਾਂਜੀ, ਤੁਸੀਂ ਆਪਣੇ ਆਸ-ਪਾਸ ਦੇਖੋ ਕਿ ਬਹੁਤ ਸਾਰੀ ਜਿੱਦਾਂ ਜੜੀ ਬੂਟੀ ਹੈਗੀ ਆ।
ਹਾਂ,
ਮੈਂ ਬਾਬਾ ਜੀ ਨੂੰ ਕੁਝ ਕੁ ਚੀਜ਼ਾਂ ਲਿਆਂਦੀਆਂ ਆ, ਮੈਂ ਪੁੱਛਣੀਆਂ ਆ ਹੁਣ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਪੂਰੀ ਕਿਰਪਾ ਜੀ, ਪੂਰੀ ਕਿਰਪਾ।
ਬਹੁਤ ਜੋ ਵੀਡੀਓ ਨੂੰ ਨਾ ਲੋਕ ਪਸੰਦ ਕਰ ਰਹੇ ਆ ਜੀ, ਠੀਕ ਹੈ ਜੀ, ਬਹੁਤ ਕੁਐਸਚਨਸ ਆ ਰਹੇ ਆ।
ਹਾਂਜੀ
ਤੇ ਤੁਹਾਡੇ ਕੋਲ ਜਿੱਦਾਂ ਸਾਰੇ ਹੀ ਮੇਰੇ ਵਿਊਅਰਸ ਆ, ਉਹ ਆਪਣੀਆਂ ਬਹੁਤ ਪ੍ਰੋਬਲਮਸ ਦਾ ਹੱਲ ਪੁੱਛਦੇ ਆ।
ਹਾਂਜੀ
ਉਹ ਹੁਣ ਤੁਸੀਂ ਦੱਸੋ ਵੀ ਸਾਰੀਆਂ ਪ੍ਰੋਬਲਮਸ ਜਿਹੜੀਆਂ ਆ, ਜਿੱਦਾਂ ਮੰਨ ਲਓ ਕੋਈ ਕਹਿੰਦਾ ਵੀ ਕੈਂਸਰ ਦੀ ਦੱਸੋ ਜੀ ਕਿੱਦਾਂ ਕਰਨਾ, ਹੋਰ ਜਿਹੜੇ ਆਪਾਂ ਜੜੀਆਂ ਬੂਟੀਆਂ ਕਿੱਦਾਂ ਵਰਤਣੀਆਂ ਆ, ਕਿੰਨੀ ਮਾਤਰਾ 'ਚ ਖਾਣੀ ਜੜੀ ਬੂਟੀ, ਇਹ ਇਸ ਪੌਦੇ ਦਾ ਕੀ ਕਰਨਾ, ਇਹਦਾ ਇਹਦਾ ਮਤਲਬ ਕਿ ਕਿੱਦਾਂ ਦੇ ਪੱਤੇ ਹੁੰਦੇ ਆ, ਕਿੱਥੇ ਲੱਗਦਾ, ਸਾਨੂੰ ਮਿਲ ਜੋ ਕਿ ਨਹੀਂ ਮਿਲੂ, ਕਿੱਥੋਂ ਮਿਲੂ, ਇਹਦਾ ਤੁਸੀਂ ਕੋਈ ਜਵਾਬ ਦਿਓ ਮਤਲਬ ਕਿ।
ਹਾਂਜੀ ਹੂੰ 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 ਹੂੰ। ਮੇਰੇ ਹਿਸਾਬ ਨਾਲ ਜੀ ਇਹਦਾ ਜਵਾਬ ਤਾਂ ਫਿਰ ਇੱਦਾਂ ਹੀ ਤੁਰ ਫਿਰ ਕੇ ਹੀ ਆ।
ਅੱਛਾ ਜੀ।
ਮੈਂ ਹੁਣ ਘੁੰਮਿਆ ਬਥੇਰਾ ਆ, ਪਰ ਕਿਤੇ ਖਾਸ ਦੁਕਾਨ ਨਹੀਂ ਲੱਭੀ ਵੀ ਉੱਥੋਂ ਤੁਹਾਨੂੰ ਆ ਬੂਟਾ ਮਿਲ ਜੂਗਾ।
ਹਾਂਜੀ।
ਕੋਈ ਤੁਰਿਆ ਫਿਰਦਾ ਵੀ ਲੱਭ ਪੈਂਦੇ ਆ, ਕੋਈ ਹੈਗੇ ਨਰਸਰੀ ਚੋਂ ਵੀ ਨਹੀਂ ਲੱਭਦੇ।
ਅੱਛਾ। ਹੂੰ ਹੂੰ ਮਤਲਬ ਬਾਬਾ ਜੀ ਨੇ ਬਹੁਤ ਐਫਰਟ ਕੀਤੀ ਬੂਟੇ ਲੱਭਣ ਲਈ।
ਤੇ
ਜਿੱਦਾਂ ਮੈਂ ਪਿਛਲੀ ਵੀਡੀਓ ਦੇ ਵਿੱਚ ਹੀ ਦਿਖਾਇਆ ਕਿ ਜਿਹੜਾ ਲਸਣ ਦੀ ਵੇਲ ਆ ਜਿਹੜੀ ਗਾਰਲਿਕ ਵਾਈਨ, ਤੇ ਉਹ ਉਹ ਬਾਬਾ ਜੀ ਨੇ ਕੈਲੀਫੋਰਨੀਆ ਤੋਂ ਲਿਆਂਦੀ ਸੀ, ਤੇ ਹੁਣ ਕਹਿੰਦੇ ਬਾਬਾ ਜੀ ਆਮ ਹੀ ਮਿਲ ਜਾਂਦੀ ਆ ਇੱਥੋਂ ਨਰਸਰੀਆਂ ਤੋਂ।
ਹਾਂ
ਐਦਾਂ ਹੁਣ ਬਹੁਤ ਸਾਰੇ ਆ ਜਿਹੜੇ ਤੁਸੀਂ ਆਪਣੇ, ਇੱਕ ਮੈਂ ਚੀਜ਼ ਸੁਜੈਸਟ ਕਰਾਂਗਾ ਕਿ ਤੁਸੀਂ ਆਪਣੇ ਆਸ-ਪਾਸ ਦੇਖੋ ਕਿ ਬਹੁਤ ਸਾਰੀ ਜਿੱਦਾਂ ਜੜੀ ਬੂਟੀ ਹੈਗੀ ਆ।
ਹਾਂ
ਮੈਂ ਬਾਬਾ ਜੀ ਨੂੰ ਕੁਝ ਕੁ ਚੀਜ਼ਾਂ ਲਿਆਂਦੀਆਂ ਆ, ਮੈਂ ਪੁੱਛਣੀਆਂ ਆ ਹੁਣ।
ਹੂੰ।
ਤੇ ਆਹ ਦੇਖੋ ਬਾਬਾ ਜੀ, ਆਹ ਕੀ ਆ ਦੱਸੋ?
<laughs> ਅਸੀਂ ਇਹਨੂੰ ਸਰੀਂਹ ਕਹਿੰਦੇ ਜੀ। ਮੈਂ ਹਾਂ, ਮੈਂ ਹੁਣ ਸਰੀਂਹ ਕਹਿ ਦੇਣਾ ਤਾਂ ਕਈਆਂ ਨੇ ਜਿਹਨਾਂ ਕੋਲ ਜਾਣਾ, ਜਿਹਦੇ ਕੋਲ ਗਿਆ, ਉਹਨੇ ਕਹਿਣਾ ਜੀ ਇਹਦਾ ਹੋਰ ਹਿੰਦੀ ਚ ਪੰਜਾਬੀ ਚ ਨਾਂ ਦੱਸੋ।
ਸਰੀ ਆ। ਅੱਛਾ ਅੱਛਾ ਜੀ, ਇਹ ਥੋੜਾ ਲਾਗੇ ਦਿਖਾਇਓ। ਹਾਂਜੀ। ਅੱਛਾ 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 ਜੀ, ਠੀਕ ਆ।
ਹੁਣ ਸਾਡੇ ਲੋਕ ਇਹਨੂੰ ਹੁਣ ਸੀਰਸ ਵੀ ਕਹਿੰਦੇ ਆ।
ਅੱਛਾ,
ਸਿਰਸ ਵੀ ਕਹਿ ਦਿੰਦੇ ਨੇ।
ਹਾਂ, ਤੇ ਚੰਗੀ ਗੱਲ ਇਹ ਆ ਵੀ ਆਪਣੀ ਜਿਹਨੂੰ ਇਹ ਖਾਹਿਸ਼ ਹੈਗੀ ਆ, ਮੇਰੇ ਵਾਂਗੂ ਡਿਕਸ਼ਨਰੀ ਲੈ ਆਵੇ।
ਸਿਰਸ। ਅੱਛਾ ਅੱਛਾ, ਹਾਂ ਠੀਕ ਹੈ ਜੀ। ਹਾਂਜੀ,
ਹਾਂ, ਦੇ ਦੇ ਹਾਂ,
ਉਹ ਤੋਂ ਪੜ੍ਹਦਾ ਰਵੇ ਕੀ ਹੈ ਨਾ। ਠੀਕ ਹੈ। ਤੇ ਇਹਦਾ ਕੋਈ ਕੰਮ ਹੈਗਾ, ਇਹਦੀ ਮੈਡੀਸਿਨਲ ਵੈਲਿਊ?
ਬਹੁਤ ਹੈ ਜੀ, ਬਹੁਤ ਹੈ, ਬਹੁਤ ਹੈ। ਇਹਨਾਂ ਨੂੰ ਜ਼ਿਆਦਾ ਪਤਾ ਮੇਰੇ ਨਾਲੋਂ, ਪਰ ਹੈ ਜੀ ਇਹਦੇ।
ਭਾਜੀ ਕੀ ਹੈ ਇਹਦੇ ਦੱਸੋ, ਸਰੀ ਦੇ ਮੈਡੀਸਿਨਲ ਵੈਲਿਊ ਕੀ ਹੈ, ਕੀ ਕੰਮ?
ਇਹਦੇ ਜੀ ਕਿਡਨੀਜ਼ ਵਾਸਤੇ ਬਹੁਤ ਵਰਤਿਆ ਜਾਂਦਾ, ਕਿਡਨੀ ਵਾਸਤੇ।
ਹਾਂਜੀ। ਅੱਛਾ ਅੱਛਾ
ਹਾਂਜੀ, ਇਹਦੀ ਸੱਕ ਜਿਹੜਾ ਉਹ ਬਹੁਤ ਕਲਾਸੀਕਲ ਮੈਡੀਸਿਨਸ 'ਚ ਯੂਜ਼ ਕਰ ਕਰਦੇ ਆ।
ਅੱਛਾ।
ਬਲੈਕ ਵੀ ਹੁੰਦਾ ਇਹਦੇ ਵਿੱਚ, ਵਾਈਟ ਵੀ ਹੁੰਦਾ।
ਠੀਕ ਆ।
ਜਿਹੜਾ ਬਲੈਕ ਆ ਉਹ ਘੱਟ ਮਿਲਦਾ, ਵਾਈਟ ਆਮ ਮਿਲ ਜਾਂਦਾ।
ਅੱਛਾ,
ਹਾਂ, ਮਿਲ ਜਾਂਦਾ।
ਦੇਖੋ ਯਾਰ, ਇਹ ਸਰੀਂ ਤਾਂ ਸਾਡੇ ਜਿੱਦਾਂ ਕਾਫੀ ਵੱਡਾ ਵੱਡਾ ਹੋ ਜਾਂਦਾ ਇਹ ਹੈ ਨਾ, ਇਹ ਹੁਣ ਛੋਟਾ ਜਿਹਾ ਹੀ ਆ ਜਿਹੜਾ ਸਾਡੇ
ਹਾਂਜੀ ਹਾਂਜੀ।
ਰੁੱਖ ਰੁੱਖ।
ਉੱਧਰ ਹੈਗਾ ਨਾ, ਜਿੱਥੋਂ ਮੈਂ ਲਿਆਂਦਾ।
ਇਹਦਾ ਗਮ ਵੀ ਵਰਤਿਆ ਜਾਂਦਾ, ਗੂੰਦ।
ਅੱਛਾ ਜੀ। ਜ਼ਿਆਦਾਤਰ ਇਹ ਵੀਡੀਓਜ਼ ਜਸਟ ਇਹਦੇ ਬਾਰੇ ਥੋੜਾ ਦੱਸਣ ਬਾਰੇ ਹੁੰਦੀਆਂ ਆ ਕਿ ਵੀ ਇਹ ਕਿਸ ਕਿਸ ਕੰਮ ਆ ਸਕਦਾ ਆ, ਤੇ ਜੇ ਤੁਸੀਂ ਡਿਟੇਲਡ ਜਾਣਨੀ ਆ, ਤੁਸੀਂ ਕਿਸੇ ਵੈਦ ਕੋਲ ਜਾਓ, ਉਹ ਤੁਹਾਨੂੰ ਦੱਸਣਗੇ। ਕਿਉਂ ਬਾਬਾ ਜੀ, ਤੁਸੀਂ ਕੀ ਕਹਿੰਦੇ ਦੱਸੋ ਇਹਦੇ ਬਾਰੇ ਜੇ ਡਿਟੇਲਡ ਜਾਣਨਾ ਆ ਵੀ ਕਿੰਨਾ ਲੈਣਾ, ਕਿੱਦਾਂ ਲੈਣਾ?
ਹਾਂ, ਡਿਟੇਲ ਲਈ ਜੀ ਅੱਜ ਅਸੀਂ ਕਮਰਸ਼ੀਅਲ ਹੋ ਗਏ ਹਾਂ, ਤਾਂ ਉੱਥੇ ਅਸੀਂ ਫਸ ਵੀ ਜਾਂਦੇ ਹਾਂ।
ਹਾਂ, ਇਹ ਤਾਂ ਵੀ ਹੈ ਜੀ, ਹਾਂਜੀ ਬਿਲਕੁਲ ਜੀ।
ਤਾਂ ਥੋੜਾ ਜਿਗਰਾ ਕਰਕੇ ਦੇਖੋ, ਸੁਣ ਲਓ, ਮੋਟੇ ਤੌਰ ਤੇ ਯਕੀਨ ਨਾ ਕਰੋ, ਬਚਣਾ ਆਇਆ ਤਾਂ।
ਹਾਂ, ਫਸ ਜਾਂਦੇ ਆ। ਹੂੰ ਜੀ, ਠੀਕ ਆ। ਹਾਂ, ਇਹ ਕਿਡਨੀ ਲਈ ਬਹੁਤ ਵਧੀਆ, ਪਰ ਮੈਨੂੰ ਹੁਣ ਇਹਦੇ ਉੱਤੇ ਕੁਐਸਚਨ ਆਉਂਦੇ ਬੜੇ ਕਿ ਵੀ ਇਹਨੂੰ ਯੂਜ਼ ਕਿੱਦਾਂ ਕਰਨਾ।
ਹਾਂ,
ਹਾਂਜੀ, ਉਹ ਇੱਦਾਂ ਹੈ ਨਾ ਜੀ, ਜਿਨ੍ਹਾਂ ਨੇ ਹੁਣ ਪੜ੍ਹਾਈਆਂ ਕੀਤੀਆਂ ਉਹਨਾਂ ਦਾ ਉਹਨਾਂ ਨੂੰ ਇਹਦੇ ਬਾਰੇ ਜ਼ਿਆਦਾ ਜਿੱਦਾਂ ਪਤਾ ਹੁੰਦਾ ਕਿੱਦਾਂ ਯੂਜ਼ ਕਰਨਾ, ਕਿ ਬੰਦੇ ਦੀ ਪ੍ਰਕਿਰਤੀ ਕਿੱਦਾਂ ਦੀ ਆ, ਉਹਦੇ ਲਈ ਇਹ ਸੈੱਟ ਬਹਿੰਦਾ ਜਾਂ ਉਹਨੂੰ ਕਿਡਨੀ ਲਈ ਹੋਰ ਚੀਜ਼ ਦੇਣੀ ਪੈਣੀ, ਜਾਂ ਉਹਨੂੰ ਪੁਨਰਨਵਾਰਕ ਦੇਣਾ ਪੈਣਾ ਜਾਂ ਕੀ ਦੇਣਾ ਪੈਣਾ।
ਹਾਂ ਹਾਂ, ਪ੍ਰਕਿਰਤੀ ਕਿੱਦਾਂ ਦੀ। ਅੱਛਾ, ਹਾਂ,
ਹਾਂਜੀ
ਠੀਕ ਆ, ਠੀਕ ਆ। ਇਹ ਵੀ ਇੱਕ ਬੜਾ ਵੱਡਾ ਪੁਆਇੰਟ ਆ।
ਹਾਂਜੀ।
ਇਹ ਚੀਜ਼ਾਂ ਦਾ ਗਿਆਨ ਰੱਖੋ ਕਿ ਵੀ ਇਹ ਚੀਜ਼ ਇਸ ਕੰਮ ਲਈ, ਹਾਂ, ਕੰਮ ਦੀ ਆ, ਕਿਉਂਕਿ ਬਹੁਤ
ਕੰਮ ਦੀ ਆ। ਹਾਂ,
ਮੰਨ ਕੇ ਵੱਢੋ ਨਾ, ਖਾੜੋ ਨਾ ਇਹਨਾਂ ਨੂੰ, ਕਿਸੇ ਦੇ ਕੰਮ ਤਾਂ ਆਊਗੀਆਂ।
ਹਾਂ ਆਉਗੀਆਂ ਆਉਗੀਆਂ।
ਨਹੀਂ ਆਪ ਵੀ ਕਰੋ, ਦੱਸਦੇ ਆ ਇਹ ਬੂਟੇ, ਦੱਸਦੇ ਆ
ਹਾਂਜੀ ਹਾਂਜੀ।
ਹਾਂ,
ਮੇਰੇ 'ਚ ਕੀ ਅਸਰ ਆ।
ਤੇ
ਹਿੰਦੀ 'ਚ ਸਿਰਸ ਲਿਖ ਕੇ ਸਰਚ ਕਰ ਸਕਦੇ ਹਾਂ।
ਠੀਕ ਆ, ਸਿਰਸ।
ਸਿਰਸ।
ਤੇ ਇਹਨੂੰ ਜਿੱਦਾਂ ਹੁਣ ਮੰਨ ਲਓ ਵੀ ਮੈਂ ਗਲੋ ਆਪੇ ਹੀ ਖਾ ਲੈਂਦਾ, ਥੋੜੀ ਜਿਹੀ ਤੋੜ ਕੇ ਉਹਨੂੰ ਉਬਾਲ ਕੇ ਚਾਹ ਚ ਪੀ ਲਈ, ਜੇ ਮੈਨੂੰ ਫਿੱਟ ਬੈਠੀ ਤੇ ਮੈਂ ਪੀਂਦਾ ਰਵਾਂ।
ਹਾਂਜੀ।
ਇਹਨੂੰ ਵੀ ਜੇ ਬੰਦਾ ਕਿਤੇ ਦੋ ਚਾਰ ਪੰਜ ਪੱਤੇ ਕਰਕੇ ਉਬਾਲ ਕੇ ਪੀ ਲਊਗਾ।
ਜਿਹੜਾ ਇਹਦਾ ਸੱਕ ਹੁੰਦਾ ਨਾ ਜੀ, ਉਹਨੂੰ ਫਿਰ ਵੀ ਕਿਤੇ ਤੁਸੀਂ ਕਰ ਸਕਦੇ ਯੂਜ਼ ਉਬਾਲ ਕੇ, ਜਿੱਦਾਂ ਚਾਹ ਅਰਜਨ ਦੀ ਛਿੱਲ ਦੀ ਬਣਾਉਂਦੇ ਆ,
ਹਾਂਜੀ। ਅੱਛਾ, ਬਿਲਕੁਲ ਬਿਲਕੁਲ ਬਿਲਕੁਲ।
ਗੂੰਦ,
ਇੱਦਾਂ ਬਣਾ ਕੇ ਕਾੜਾ ਬਣਾ ਪੀ ਸਕਦੇ ਆ।
ਠੀਕ ਆ,
ਹਾਂ, ਗੂੰਦ ਵੀ ਵਰਤ ਸਕਦੇ ਆ।
ਹਾਂਜੀ, ਗੂੰਦ ਵੀ ਇਹਦਾ ਵਰਤ ਸਕਦੇ ਆ, ਪਰ ਕਾੜਾ ਪੀ ਲਓ ਤਾਂ ਸਭ ਤੋਂ ਵਧੀਆ।
ਠੀਕ ਆ, ਠੀਕ ਆ। ਅੱਛਾ, ਤੇ ਇਹ
ਹਾਂਜੀ। ਜੇ ਕਿਸੇ ਨੇ ਉੱਦਾਂ ਆਪਣੀ ਕਿਡਨੀ ਡੀਟੋਕਸ ਕਰਨੀ ਆ ਤਾਂ ਕਿਤੇ ਕਿਤੇ ਪੀ ਸਕਦਾ।
ਅੱਛਾ,
ਇਹ ਨਹੀਂ ਵੀ ਬਾਕੀ ਚੀ ਚੀਜ਼ਾਂ ਛੱਡ ਕੇ ਇਹ 'ਤੇ ਹੀ ਡਿਪੈਂਡ ਹੋ ਜਾਓ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਇੱਦਾਂ ਨਹੀਂ, ਪਰ ਕਿਤੇ ਕਿਤੇ ਸ਼ੌਂਕੀਆ ਤੌਰ 'ਤੇ ਲੈ ਸਕਦੇ।
ਅੱਛਾ, ਇਹ ਮੰਨ ਲਓ ਮੈਂ ਚਾਰ ਪੰਜ ਦਿਨ ਲਗਾਤਾਰ ਪੀਤੀ, ਇਹਦਾ ਕੁਝ ਅਸਰ ਦਿਖਦਾ ਬੰਦੇ ਨੂੰ?
ਹਾਂਜੀ, ਦਿਸ ਦਿਸੂਗਾ ਪੈਂਤੀ ਚਾਲੀ ਦਿਨਾਂ ਬਾਅਦ।
ਪਰ ਫਿਰ ਲਗਾਤਾਰ ਹੀ ਕਿ ਕਦੀ ਕਦੀ ਪੀਓ?
ਨਹੀਂ ਨਹੀਂ, ਜਿੱਦਾਂ ਹੁਣ ਅੱਜ ਚੀਜ਼ ਖਾਧੀ ਆ, ਉਹਦਾ ਪੂਰਾ ਜਿਹੜਾ ਸ਼ੁੱਕਰ ਧਾਤੂ ਬਣਨੀ ਆ, ਉਹ ਪੈਂਤੀ ਚਾਲੀ ਦਿਨਾਂ ਤੱਕ ਬਣਨੀ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ,
ਉੱਦਾਂ ਤਾਂ ਪ੍ਰੋਸੈਸ ਤਾਂ ਪੰਜ ਦਿਨਾਂ 'ਚ ਹੀ ਸਟਾਰਟ ਹੋ ਜਾਂਦਾ।
ਸਮਝ ਗਿਆ। ਚਲੋ, ਇਹ ਸਰੀਂ ਆ, ਸਰੀਂ ਦਾ ਤੁਹਾਨੂੰ ਗੁਣ ਦੱਸੇ।
ਹਾਂਜੀ
ਤੇ ਉਸ ਤੋਂ ਅੱਗੇ ਇੱਕ ਹੋਰ, ਇਹ ਸਾਡੇ ਘਰੇ ਲੱਗੇ ਸੀ। ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਣਾ ਚਾਹੁੰਦਾ, ਆਪਣੇ ਸਾਡੇ ਘਰ ਦੇ ਆਲੇ ਦੁਆਲੇ ਲੱਗੇ ਹੋਏ, ਤੇ ਮੈਂ ਕਿਹਾ ਚਲੋ ਤੋੜ ਕੇ ਦਿਖਾਉਣਾ ਆ।
ਹਾਂਜੀ, ਬਹੁਤ ਵਧੀਆ ਜੀ।
ਤੇ ਉਸ ਤੋਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਰਾਈਟ।
ਇਹ ਉੱਦਾਂ ਵੀ ਸਾਡੇ ਨੇਟਿਵ ਆ ਨਾ ਜੀ, ਤਾਂ ਫਿਰ ਇਹ ਆਕਸੀਜਨ ਬਹੁਤ ਵਧੀਆ ਸਾਡੇ ਲਈ।
ਆਹ ਦੱਸੋ ਜੀ
ਇਹ ਤੋਣ ਆ ਜੀ।
ਬਾਬਾ ਜੀ, ਤੁਣ।
ਤੋਣਿਆ ਜੀ, ਤੋਣਿਆ, ਠੀਕ ਆ। ਹਾਂ
ਆਹ ਦੇਖੋ ਜੀ ਪੱਤੇ ਇਹਦੇ। ਇਹ ਮੈਂ ਆਪਣੇ ਵਿਊਅਰਸ ਨੂੰ ਵੈਸੇ ਪੌਦਾ ਵੀ ਦਿਖਾਵਾਂਗਾ ਜੋ ਲੱਗਾ ਆ, ਬੂਟੀ ਜਿਹੀ ਆ ਇਹ, ਠੀਕ ਆ।
ਹਾਂ।
ਤੁਣ, ਇਹਦਾ ਕੀ ਆ ਗੁਣ ਜੀ?
ਹਾਂਜੀ।
ਤੁਣ, ਇਸ ਦਾ ਕੀ ਗੁਣ?
ਤੋਣ ਦਾ ਮੇਨ ਆ ਜੀ, ਜਿਹੜੇ ਇਹਦੇ ਇਹਦੀ ਲੱਕੜ ਆ ਨਾ ਜੀ, ਉਹ ਪੁਰਾਤਨ ਸਾਜ਼ ਬਣਾਉਣ ਲਈ ਸਭ ਤੋਂ ਉੱਤਮ ਮੰਨੀ ਗਈ ਆ।
ਅੱਛਾ,
ਇਹ ਵੱਡਾ ਹੋ ਜਾਂਦਾ ਰੁੱਖ ਜਦੋਂ ਇਹਨੂੰ ਪੱਟ ਕੇ ਤੁਸੀਂ ਲਾਉਂਗੇ ਨਾ, ਉਹ ਦੇਖੋ ਜੀ ਤੁਣ,
ਉਹ ਆ ਜੀ, ਉਹ ਦੇਖੋ ਤੋਣ। ਹਾਂ।
ਕਿੱਥੇ?
ਉਹ ਸਾਹਮਣੇ ਜੀ।
ਉਹ ਦੇ ਗੁੱਲ।
ਗੁੱਲਰ ਦੇ ਥੱਲੇ ਜਿਹੜਾ ਆ, ਹੈ ਨਾ?
ਹਾਂ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਰਾਈਟ ਸਾਈਡ ਤੇ ਗੁੱਲਰ। ਚਲੋ ਲਾਗੇ ਦਿਖਾ ਦਾਂਗਾ ਮੈਂ ਇਹ ਧੁਣ।
ਹਾਂਜੀ ਤੁਣ
ਓਕੇ, ਠੀਕ ਆ। ਤੇ ਇਹਦੀ ਲੱਕੜ ਸਾਜ਼ ਬਣਾਉਣ ਦੇ ਕੰਮ ਆਉਂਦੀ ਆ।
ਸਾਜ਼ ਬਣਾਉਣ ਲਈ ਸਭ ਤੋਂ ਜਿੱਦਾਂ ਮਤਲਬ ਕਿ ਹੀਰਾ ਪਹਿਲੇ ਨੰਬਰ 'ਤੇ।
ਅੱਛਾ, ਮੈਂ ਤਾਂ ਸੁਣਿਆ ਸੀ ਸਾਜ਼ ਬਣਾਉਣ ਲਈ ਆਉਂਦਾ ਜਿਹੜਾ ਲਾਲ ਚੰਦਨ ਵਰਤਿਆ ਜਾਂਦਾ।
ਨਹੀਂ ਨਹੀਂ, ਲਾਲ ਚੰਦਨ ਨਹੀਂ ਜੀ, ਉਹ ਤਾਂ ਮਹਿੰਗਾ ਹੀ ਬਹੁਤ ਆ।
ਅੱਛਾ ਅੱਛਾ, ਉਹੀ ਨਾ, ਤਾਈਓ ਤਾਂ ਉਧਰ ਇੱਕ ਮੂਵੀ ਬਣੀ ਸੀ ਪੁਸ਼ਪਾ ਕਰਕੇ, ਜਿਹੜੀ ਸੁਣੀ ਹੋਣੀ ਹੈ ਮੂਵੀ, ਉਹ 'ਚ ਮੈਂ ਉਹ ਤੋਂ ਉਹ 'ਚੋਂ ਫਿਰ ਲੋਕਾਂ ਦੇ ਜਾਣਨ ਦੀ ਇੱਛਾ ਹੋਈ ਕਿ ਮਹਿੰਗਾ ਕਿਉਂ ਹੁੰਦਾ
ਹਾਂਜੀ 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 ਹਾਂਜੀ
ਹੂੰ ਹੂੰ।
ਇੰਨਾ ਲਾਲ ਚੰਦਨ, ਤੇ ਉਹਦੇ ਵਿੱਚ ਦੱਸਿਆ ਕਿਸੇ ਨੇ ਕਿ ਲਾਲ ਚੰਦਨ ਜਾਂਦਾ ਬਾਹਰ, ਉੱਥੇ ਇਹਦੇ ਸਾਜ਼ ਬਣਦੇ ਆ, ਉਹਦੇ ਲੱਕੜ ਯੂਜ਼ ਹੁੰਦੀ।
ਹਾਂਜੀ ਬਣਦੇ ਹੋਣਗੇ ਉੱਧਰ, ਬਣਾਉਂਦੇ ਹੋਣਗੇ ਵਾਇਲਨ ਵਗੈਰਾ ਜਾਂ ਕੁਛ ਹੋਰ।
ਹਾਂ, ਤੇ ਇਹਦਾ ਮਤਲਬ ਇਹ ਤਾਂ ਇਹਦੀ ਇਹ ਦਰਖਤ ਤਾਂ ਮਹਿੰਗਾ ਹੀ ਬੜਾ ਹੋਣਾ।
ਮਹਿੰਗਾ ਜੀ ਇਹ।
ਹਾਂ ਹਾਂ, ਇਹ ਸਾਡੇ ਤਾਂ ਐਵੇਂ ਹੀ ਉਦਾਂ ਹੀ ਉਹ
ਹਾਂਜੀ
ਇੱਕ ਇੱਕ ਹੋ ਇੱਕ ਖਾਸ ਖਾਸ ਗੁਣ ਹੋਰ ਵੀ ਹੈ ਜੀ, ਇਹ ਤ੍ਰੈ ਦੋਸ਼ ਨਾਸ਼ਕ ਹੈ।
ਦੀਵਾਰ ਚੁੱਕ ਗਿਆ ਥੱਲਿਓ। ਹਾਂਜੀ,
ਇਹਦਾ ਘੋਟਣਾ ਬਣਾ ਲਓ, ਕੋਈ ਚੀਜ਼ ਰਗੜਨੀ ਹੋਣ ਤਾਂ ਆ ਗਿਆ ਨਾ ਗ੍ਰਾਈਂਡਰ ਮਿਕਸੀਆਂ ਆ ਗਈਆਂ, ਤੇ ਪੱਥਰ ਦੇ ਕੁੰਡੇ 'ਚ ਕਰ ਲਓ, ਤ੍ਰੈ ਦੋਸ਼ ਨਾਸ਼ਕ।
ਅੱਛਾ, ਹਾਂਜੀ ਹਾਂਜੀ ਹਾਂਜੀ, ਅੱਛਾ, ਹੂੰ, ਅੱਛਾ, ਤੁਣ ਇਹਦਾ ਤ੍ਰੈ ਦੋਸ਼ ਤੁਸੀਂ ਕਿਹੜੇ ਕਹਿੰਦੇ ਆ?
ਹਾਂ ਹਾਂਜੀ, ਨਸ਼ਾ ਬਾਤ ਪਿੱਤ ਕਫ।
ਅੱਛਾ, ਠੀਕ ਆ। ਦੇਖ ਲਓ ਹੈ ਕਿੰਨੀ ਵਧੀਆ ਚੀਜ਼ ਸਾਡੇ ਘਰ 'ਚ ਲੱਗੀ ਆ, ਸਾਨੂੰ
ਹਾਂਜੀ
ਹੂੰ ਹੂੰ
ਪਤਾ ਹੀ ਨਹੀਂ ਇਹ। ਚਲੋ ਹੈ ਤਾਂ ਉਹ ਜਿੱਦਾਂ ਨੀਹਾਂ ਦੇ ਵਿੱਚੋਂ ਦੀ ਨਿਕਲਿਆ ਆ, ਇਦਾਂ ਕੋਨੇ ਜਿੱਦਾਂ ਨਾ, ਜਿੱਦਾਂ ਹਲਕਾ ਜਿਹਾ ਉਹ ਬਿੱਠ ਆ,
ਹੂੰ ਹੂੰ। ਉਹ ਕਿਤੇ ਇਹਦਾ ਵੀਹ ਵੀਹ ਬਿੱਟ ਕਰ ਗਿਆ ਉਹ।
ਹਾਂਜੀ ਕਿਤੇ ਉਹ ਆ ਗਿਆ ਹੋਣਾ ਉੜ ਕੇ,
ਪੰਛੀ ਲੈ ਆਏ ਹੈ।
ਹੂੰ।
ਜਾਂ ਪੰਛੀ ਜਾਂ ਕੋਈ ਉੜ ਕੇ ਆ ਗਿਆ।
ਇਹਨੂੰ ਇਹਨੂੰ ਫਲ ਫਲ ਲੱਗਦੇ,
ਛੋਟੇ ਛੋਟੇ ਜੀ, ਜਿੱਦਾਂ ਦੇ ਦਰੇਕ ਦੇ ਡੇਕਦੇ ਹੁੰਦੇ ਆ।
ਬਸ ਵੀ ਉਹੀ ਲੈ ਆਏ। ਅੱਛਾ, ਲਓ ਜੀ ਦੇਖੋ ਤੁਣ, ਇਹ ਦੇਖੋ ਸਾਡੇ ਕਹਿੰਦੇ ਆ ਨਾ ਵੀ ਘਰ 'ਚ ਲੱਗੀ ਚੀਜ਼ ਸਾਨੂੰ ਪਤਾ ਹੀ ਨਹੀਂ। ਅੱਛਾ, ਆਹ ਤਾਂ ਚਲੋ ਮੈਂ ਤੋੜਿਆ, ਮੈਨੂੰ ਇਹਦਾ ਇਹਦੀ ਜੋ ਖੁਸ਼ਬੂ ਆਈ ਆ, ਇਹ ਹੈਗੀ ਆ ਜੀ ਉਹ
ਭੰਗ।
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 ਹੂੰ।
ਹਾਂਜੀ ਹਾਂਜੀ
ਆਹ ਦੇਖੋ ਥੋੜੀ ਜਿਹੀ ਮੁਰਝਾ ਗਈ ਆ, ਘੰਟਾ ਕੁ ਹੋ ਗਿਆ ਤੋੜੀ ਨੂੰ। ਅੱਛਾ, ਭੰਗ ਤਾਂ ਮੈਂ ਆਪਾਂ ਤਾਂ ਇਹੀ ਸੁਣੀ ਜੀ।
ਭੰਗ ਵੀ ਜੀ, ਇਹ ਇਹਨੂੰ ਗੁੱਛੇ ਵਾਲੀ ਵੀ ਭੰਗ ਕਹਿੰਦੇ ਆ ਜਿਹਨੂੰ, ਸੁਪੀਰੀਅਰ ਭੰਗ ਆ।
ਹਾਂਜੀ, ਇਹ ਵੱਖਰੀ ਆ ਕੋਈ? ਹਾਂਜੀ, ਇਹ ਵਾਲੀ ਸੁਪੀਰੀਅਰ ਇਹ ਹੈ।
ਹਾਂ, ਇਹਨੂੰ ਗੁੱਛਾ ਲੱਗਣਾ ਜਿਹੜਾ, ਉਹ ਗੁੱਛੇਦਾਰ ਕਹਿੰਦੇ ਇਹਨੂੰ।
ਹਾਂ ਹਾਂ, ਇੱਕ ਬਰੀਕ ਹੁੰਦੀ ਹੈ, ਮੋਟਾ ਹੈ ਪੱਤਾ, ਤੇ ਇਹ ਚ ਨਸ਼ਾ ਹੁੰਦਾ, ਤੇ ਉਹ ਦੂਜੀ ਚ ਜਿਹੜੀ ਭੰਗ ਆ ਇਹਦਾ ਨਸ਼ਾ ਬਹੁਤ ਮਾੜਾ ਆ।
ਹਾਂ ਹਾਂ, ਇਹ ਵੱਟਾ ਹੈ, ਨਸ਼ਾ ਪੂਰਾ ਜੀ, ਉਹ 'ਚ ਵੀ ਹੈ
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਹੋਰ ਇਹਦਾ ਜੀ ਦੇਖੋ ਉਹਦਾ ਮੈਡੀਸਨਲ ਵੈਲਿਊ ਕੀ ਹੈ ਇਹਦੀ, ਇਕਾਗਰਤਾ ਤੁਸੀਂ ਦੱਸਿਆ ਮੈਨੂੰ
ਕਾਫੀ। ਹਾਂ, ਮਤਲਬ ਬਣਾਉਂਦੀ ਆ, ਪਰ ਇੱਦਾਂ ਸਿੱਧੀ ਲੈ ਕੇ ਨਹੀਂ, ਉਹਦੇ ਵਾਲੀ ਗੱਲ ਉਹਨਾਂ ਵਾਲੀ
ਹੈ। ਅੱਛਾ ਜੀ, ਇਹਨੂੰ ਸ਼ੁੱਧ ਕਰਦੇ
ਹਾਂਜੀ
ਸ਼ੁੱਧ ਕਰਕੇ।
ਆ
ਸ਼ੁੱਧ ਕਰ।
ਹਾਂ ਹਾਂ,
ਫਿਰ ਉਹ ਬਣਦੀ ਆ। ਜੇ ਤੁਸੀਂ ਇਦਾਂ ਹੀ ਕਿੱਦਾਂ ਜਿੱਦਾਂ ਅੱਜ ਕੱਲ ਜੋ ਵੀ ਕੋਈ ਤੁਸੀਂ ਦੇਖੇ ਹੋਣੇ ਆ ਵੀਡੀਓਜ਼ ਆਉਂਦੀਆਂ ਆ,
ਆ
ਹਾਂਜੀ।
ਉਹਦੇ ਵਿੱਚ ਉਹਨੂੰ ਜਾਂ ਮਲਦੇ ਆ ਜਾਂ ਉਹਨੂੰ ਘੋਟ ਕੇ ਉਦਾਂ ਹੀ ਪੀ ਲੈਂਦੇ ਕਰਕੇ ਪਕੌੜਿਆਂ 'ਚ
ਮਲਦੇ ਆ।
ਨਹੀਂ
ਪਾਉਂਦੇ
ਹਾਂ ਹਾਂ,
ਦੇਖੋ ਜੀ, ਹੁਣ ਕੁਚਲਾ, ਕੁਚਲੇ ਨੂੰ ਜੇ ਸ਼ੁੱਧ ਨਾ ਕੀਤਾ ਜਾਵੇ ਤਾਂ ਉਹਨੇ ਬੰਦੇ ਨੂੰ ਮਾਰ ਹੀ ਦੇਣਾ ਜੀ।
ਆ, ਉਹ ਸਿਹਤ ਲਈ ਬਹੁਤ ਖਤਰਨਾਕ ਆ। ਹਾਂਜੀ ਹਾਂਜੀ, ਕੁਚਲਾ ਕੀ ਹੁੰਦਾ ਮੈਨੂੰ ਨਹੀਂ ਪਤਾ।
ਕੁਚਲਾ ਜਿੱਦਾਂ, ਹਾਂਜੀ, ਕੁਚਲਾ ਜ਼ਹਿਰ
ਕੁਚਲਾ ਜ਼ਹਿਰ ਆ ਜੀ।
ਮੈਨੂੰ ਨਹੀਂ ਪਤਾ।
ਹੀ ਆ।
ਅੱਛਾ,
ਅੱਛਾ, ਹਾਂ, ਤਾਂ ਧੂਰੇ ਤੋਂ ਗਾਂਹ ਕੁਚਲਾ ਹੀ ਆਉਂਦਾ ਜੀ।
ਬਤਸਨਾਬ ਮੇਨ ਇਹਦੇ ਵਿੱਚ ਆਯੁਰਵੇਦ 'ਚ। ਹਾਂਜੀ, ਉਹ ਜ਼ਹਿਰਾਂ ਵਿਸ਼ ਆ ਇਹ।
ਉਹ ਉਹ ਕੀ ਆ? ਨਹੀਂ, ਉਹ ਪੌਦਾ ਪੌਦਾ
ਪੌਦਾ ਜੀ, ਪੌਦਾ ਪੌਦਾ।
ਪੌਦਾ ਪੌਦਾ
ਕੁਤਲਾ
ਹਾਂ, ਕੁਚਲਾ।
ਕੁਚਲਾ ਕੁਚਲਾ ਕੁਚਲਾ।
ਕੁਚਲਾ ਉਹ ਹੈ ਆਮ ਇੱਥੇ ਸਾਡੇ ਕਿ ਜਿੱਦਾਂ?
ਨਹੀਂ, ਬਹੁਤ ਘੱਟ ਹੈ।
ਨਹੀਂ, ਇੱਥੇ ਘੱਟ ਹੀ। ਜਿੱਦਾਂ ਧਤੂਰੇ ਦੇ ਬੀਜ ਆ, ਉਹਨਾਂ ਨੂੰ ਵੀ ਸ਼ੁੱਧ ਕਰਕੇ ਪਾਉਂਦੇ
ਚਲੋ।
ਹਾਂ
ਆ, ਭੰਗ ਨੂੰ ਸ਼ੁੱਧ ਕਰਕੇ ਪਾਉਂਦੇ, ਮਤਲਬ ਕਿ ਉਹਦੇ ਵਿਚਲੀ ਵਿਸ਼ ਕੱਢ ਕੇ ਉਹਦਾ ਅੰਮ੍ਰਿਤ ਯੂਜ਼ ਕਰ ਲੈਂਦੇ ਆ।
ਹੂੰ ਹੂੰ ਅੱਛਾ ਅੱਛਾ। ਇਹ ਮੁੱਕ ਦੀ ਗੱਲ ਇਹ ਆ ਜੋ ਮੈਂ ਹੁਣ ਸਿੱਖੀ ਬਾਬਾ ਜੀ ਕੋਲੋਂ ਤੇ ਭਰਾ ਜੀ ਤੁਹਾਡੇ ਕੋਲੋਂ ਵੀ, ਕਿ ਕੋਈ ਵੀ ਬੂਟੀ ਆ, ਜਿੰਨਾ ਚਿਰ ਤੱਕ ਤੁਸੀਂ ਉਹਦੇ ਬਾਰੇ ਜਾਣਦੇ ਨਹੀਂ ਉਹਨੂੰ, ਮੈਂ ਤਾਂ ਕਹਿੰਦਾ ਹੱਥ ਵੀ ਨਾ ਲਾਓ ਤੇ ਯੂਜ਼
ਹਾਂਜੀ, ਨਹੀਂ ਕਰਨਾ।
ਹਾਂ ਹਾਂ।
ਵੀ ਨਾ ਕਰੋ, ਖਾਣ ਨੂੰ ਤਾਂ ਪਰੇ ਦੀ
ਹਾਂਜੀ, ਨਹੀਂ ਕਰਨਾ।
ਨਹੀਂ ਜੀ, ਉਹ ਤੁਸੀਂ ਹੇਮਕੁੰਟ ਸਾਹਿਬ ਜਾਓ, ਉੱਥੇ ਬੋਰਡ ਲਾਇਆ ਹੋਇਆ ਵੀ ਇੱਥੇ ਕਿਸੇ ਪੌਦੇ ਨੂੰ ਹੱਥ ਨਾ
ਗੱਲ ਆ। ਹਾਂਜੀ, ਹੱਥ
ਹਾਂਜੀ ਹਾਂਜੀ।
ਲਾਓ।
ਨਾ ਲਾਓ, ਰਾਈਟ। ਸ਼ਿਮਲੇ ਸੀਗੇ, ਸਾਨੂੰ ਉਹਨਾਂ ਨੇ ਕੈਂਪ 'ਚ ਸਮਝਾਇਆ ਕਿ ਰਸਤੇ 'ਚ ਬਿੱਛੂ ਬੂਟੀ ਮਿਲੇਗੀ, ਜੇ ਤੁਹਾਡੇ ਹੱਥ ਨੂੰ ਲੱਗ ਜਾਂਦੀ ਨਾ, ਉਹਦੇ ਬਿਲਕੁਲ ਥੱਲੇ ਪਾਲਕ ਨੁਮਾ ਪੱਤੇ ਆ ਮੁਲਾਇਮ ਮੁਲਾਇਮ, ਉਹ ਮਲ ਲਓ।
ਹਾਂ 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 ਹਾਂ, ਬਸ ਬਸ ਬਸ, ਹੋ ਗਈ। ਹਾਂ ਹਾਂ।
ਤੇ ਹੁਣ ਦੱਸੋ ਬਾਬਾ ਜੀ, ਸੌਰੀ ਤੁਹਾਨੂੰ ਰੋਕਿਆ।
ਨਹੀਂ, ਉਸ ਇਹੋ ਹੀ ਕਹਿਣਾ ਸੀ ਮੈਂ ਵੀ, ਉਹਦੇ ਹੇਠਾਂ ਹੀ ਉੱਗਦੀ ਆ,
ਹਾਂਜੀ, ਅੱਛਾ, ਹਾਂ, ਉਹਦੇ ਹੇਠਾਂ ਹੀ ਉਹ ਬੂਟੀ,
ਹਾਂਜੀ, ਉਹਦਾ ਹੱਲ ਦੇਖ ਲਓ, ਥੱਲੇ ਹੀ ਆ।
ਉਹਨੂੰ ਮਲ ਕੇ ਲਾ ਲਓ। ਤੇ ਦੂਜਾ ਹੈਗਾ ਆ ਕਿਤੇ ਗੋਹਾ ਮਲ ਲਓ,
ਹਾਂ ਉਹਦੇ, ਹਾਂਜੀ,
ਹੂੰ।
ਅੱਛਾ, ਗੋਹਾ ਮਲ ਲਓ, ਠੀਕ ਹੈ ਠੀਕ ਹੈ,
ਉਹ ਅਵੇਲੇਬਲ ਆ।
ਅਜੇ ਅਵੇਲੇਬਲ ਹੈ ਤਾਂ ਠੀਕ ਹੈ।
ਨਹੀਂ, ਗੋਹਾ ਤਾਂ ਅਵੇਲੇਬਲ ਹੈਗਾ, ਉਹ ਨਹੀਂ ਨਾ ਹੁੰਦੀ, ਉਹ ਆਮ ਤੌਰ ਤੇ ਉਹਦੇ ਹੇਠਾਂ ਆ।
ਹਾਂ, ਚਲੋ ਇਹ ਵੀ ਬਹੁਤ ਵਧੀਆ ਗੱਲਾਂ ਪਤਾ ਲੱਗੀਆਂ ਤੇ ਆਪਾਂ ਅੱਗੇ ਬੂਟੇ ਤੇ ਜਾਂਦੇ ਹਾਂ। ਆਹ ਦੇਖੋ।
ਕਿਉਂਕਿ ਸਾਡੀ ਆ ਜਾਮ ਜਿਹੜੀ ਹੈ ਨਾ ਸੋਚ ਜੀ, ਉਹ ਨੈਗੇਟਿਵ ਬਹੁਤ ਹੋਈ ਹੋਈ ਆ।
ਹਾਂਜੀ, ਨੈਗੇਟਿਵ ਹੋਈ, ਹਾਂਜੀ,
ਅਸੀਂ ਉਧਰ ਨੂੰ ਸੋਚਣ ਲੱਗ ਪੈਂਦੇ ਵੀ ਨਸ਼ਾ ਕਿੱਥੋਂ ਹੋ ਜਾਊਗਾ।
ਹਾਂ।
ਤੇ
ਨਹੀਂ, ਇਹ ਜਿਹੜੀ ਬਾਬਾ ਜੀ ਨੇ ਗੱਲ ਦੱਸੀ ਨਾ, ਆਪਾਂ ਭੰਗ ਦੀ ਗੱਲ ਵੀ ਕੀਤੀ ਆ, ਭੰਗ ਦੀ, ਉਸ ਇਸ ਭੰਗ ਨੂੰ ਬਿਲਕੁਲ ਵੀ, ਇਸ ਭੰਗ ਨੂੰ ਛੋਟੇ ਪੱਤੇ ਵਾਲੀ, ਵੱਡੇ ਪੱਤੇ ਵਾਲੀ, ਕੋਈ ਵੀ ਇੱਦਾਂ ਜੇ ਵਰਤੇਗਾ ਤਾਂ ਉਹ ਨੁਕਸਾਨਦੇਹ ਆ ਬਹੁਤ ਜ਼ਿਆਦਾ ਸਿਹਤ ਦੇ ਲਈ।
ਹਾਂ ਹਾਂ, ਨੁਕਸਾਨ ਕਰ।
ਸੋਧ ਕੇ ਯੂਜ਼ ਕੀਤੀ ਜਾਂਦੀ, ਦਵਾਈਆਂ 'ਚ ਸੋਧ ਕੇ ਪਾਈ ਜਾਂਦੀ ਆ, ਐਵੇਂ ਨਹੀਂ ਮਤਲਬ ਕਿ ਵੀ ਵੈਦ ਕਹਿ ਗਏ ਆ ਵੀ ਇਹ ਚੀਜ਼ਾਂ ਕਿ ਵੀ ਬੂਟਿਆਂ ਨੂੰ ਧਿਆਨ ਦੇ ਨਾਲ ਮਤਲਬ ਹੱਥ ਲਾਓ ਜਾਂ ਵਰਤੋ।
ਹਾਂ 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 ਹਾਂ।
ਤੇ ਚਲੋ ਜੀ ਅੱਗੇ ਚੱਲਦੇ ਹਾਂ। ਆਹ ਦੇਖੋ ਭਾਜੀ, ਦਿਖਾਇਓ, ਇਹ ਇਕੱਠੀ ਦਿਖਾਉਣਾ ਇਹ ਨਾ।
ਇਹ ਵੀ ਬੇਲ ਹੈ ਜੀ, ਇਹਦਾ ਨਹੀਂ ਪਤਾ ਲੱਗਾ।
ਨਹੀਂ, ਇਹ ਆਹ ਦੇਖੋ, ਨਹੀਂ ਰੁਕੋ, ਆਹ ਇਹਨੂੰ ਫੁੱਲ ਵੀ ਲੱਗਿਆ, ਆਹ ਦੇਖੋ, ਆਹ ਦੇ, ਆਹ ਦੇਖੋ, ਆਹ ਆ ਜੀ ਇਹਦੇ ਪੱਤੇ, ਆਹ ਦੇ, ਆਹ ਦੇਖੋ, ਹਾਂਜੀ, ਇਹਦੇ ਪੱਤੇ ਆਹ, ਇਹਦੇ ਆਹ ਛੱਡ ਦਿਓ ਤੁਸੀਂ, ਇਹ ਬਾਅਦ ਦੀ ਗੱਲ ਆ।
ਹੂੰ, ਇਹਦੇ ਆ ਇਹ? ਅੱਛਾ, ਹਾਂ, ਨਹੀਂ, ਇਹ ਮੇਰੇ ਲਈ ਨਹੀਂ ਜੀ ਇਹ ਅਜੇ।
ਆਹ ਦੇਖੋ ਜੀ ਪੱਤੇ ਇਹਦੇ ਆ।
ਹਾਂ, ਕਿਉਂ ਮੈਨੂੰ ਆ ਲੱਗਦਾ ਜਿੱਦਾਂ ਇਹ ਉਹਦੇ ਪੱਤੇ ਹੁੰਦੇ।
ਨਹੀਂ ਜੀ ਨਹੀਂ, ਇਹਦੇ ਪੱਤੇ ਆ।
ਅੱਛਾ,
ਮੈਂ ਜਦੋਂ ਆਹ ਡਾਹਣੀ ਤੋੜੀ ਨਾ, ਇਹ ਇੱਕ ਬੇਲ ਜਿਹੀ ਆ ਇਹ, ਆਹ ਵਾਲੀ, ਜਦੋਂ ਮੈਂ ਤੋੜੀ ਨਾ, ਮੈਂ ਕਿਹਾ ਪੱਤਾ ਤਾਂ ਕੋਈ ਆਇਆ ਨਹੀਂ ਨਾਲ, ਮੈਂ ਪੱਤੇ ਐਕਸਟਰਾ ਤੋੜੇ ਫਿਰ ਇਹਦੇ ਨਾਲ, ਇਹਦੇ ਨਾਲ ਇਹਦੇ ਨਾਲ ਨਾਲ ਹੀ ਗਲੋ ਘੁੰਮਣ ਡਈ ਸੀ।
ਹਾਂ ਹਾਂ ਹਾਂ। ਅੱਛਾ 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 ਅੱਛਾ।
ਇਹ ਸਮਝ ਭਾਜੀ ਕੋਈ ਆਈਡੀਆ?
ਨਹੀਂ ਪਤਾ।
ਚਲੋ ਇਸ ਬਾਰੇ ਜੇ ਕਿਸੇ ਮੇਰੇ ਵਿਊਅਰਸ ਨੂੰ ਪਤਾ ਹੋਵੇ, ਕੋਈ ਵੀ ਵਿਊਅਰ ਜਾਣਦਾ ਹੋਵੇ ਆਹ ਕਾਹਦੀ, ਮਤਲਬ ਇਹ ਘਰ ਦੇ ਵਿੱਚ ਮੇਰੇ ਇਦਾਂ ਹੀ ਲੱਗੀ ਬੇਲ ਜਿਹੀ ਆ ਇਹ ਇੱਕ, ਤੇ ਇਹਨੂੰ ਚਿੱਟੇ ਚਿੱਟੇ ਫੁੱਲ ਆ ਇਹ, ਆਹ ਦੇਖੋ, ਤੇ ਆਹ ਇਦਾਂ ਦੇ ਪੱਤੇ ਆ ਇਹਦੇ, ਤੇ ਕੁਛ ਪਤਾ ਲੱਗੇਗਾ ਮੈਨੂੰ ਜ਼ਰੂਰ ਦੱਸਿਓ। ਤੇ ਚਲੋ ਅਗਲਾ ਦੇਖਦੇ ਆ। ਇੱਕ ਆਹ ਵੀ ਇੱਕ ਬੇਲ ਆ, ਆਹ ਦੇਖੋ ਬਾਬਾ ਜੀ, ਆਹ ਦੇਖੋ ਜੀ।
ਇਹ ਪਹਿਲਾਂ ਇੱਥੇ ਸਾਡੇ ਏਰੀਏ 'ਚ ਨਹੀਂ ਹੁੰਦੀ ਸੀ, ਪਤਾ ਨਹੀਂ ਉਹ ਚਮਗਿੱਦੜ ਲੈ ਆਏ, ਕਿਉਂਕਿ ਸਾਡੇ ਆਉਂਦੇ ਆ, ਸਾਡੇ ਵੀ ਇਹ ਉੱਗੀ ਆ ਕਾਫੀ, ਪਰ ਇਹਦੇ ਬਾਰੇ ਅਜੇ ਮੈਨੂੰ ਵੀ ਕੋਈ ਗਿਆਨ ਨਹੀਂ।
ਹਾਂਜੀ ਹਾਂਜੀ। ਅੱਛਾ। ਹਾਂਜੀ। ਅੱਛਾ।
ਬੇਲ ਚੜ੍ਹ ਜਾਂਦੀ ਆ ਉੱਤੇ ਬਹੁਤ ਚੱਲ।
ਬੇਲ, ਹਾਂ, ਮੈਂ ਕਿਹਾ ਇਹਦੀ ਬੇਲ ਸਾਡੇ ਨਿੰਬੂ ਤੇ ਚੜੀ ਆ, ਉਹਨੇ ਨਿੰਬੂ ਸਾਰਾ ਹੀ ਘੇਰ ਲਿਆ।
ਹਾਂ ਹਾਂ ਹਾਂ,
ਮੈਂ ਪੱਟ ਪੱਟ ਕੇ ਪਰੇਸ਼ਾਨ ਹੋ ਗਿਆ, ਫੇਰ ਆ ਗਈ ਇਹ ਫਿਰ ਥੱਲੇ ਜਿੱਥੋਂ ਕਿਤੋਂ ਹੈਗੀ ਸੀ।
ਹੂੰ, ਆ ਜੜ ਹੋਣੀ ਕਿਤੇ ਕੋਈ।
ਹੈਂ, ਉਹ ਆ ਦੇਖੋ ਇਦਾਂ ਦੀਆਂ ਬੇਲ ਆ ਇਹ।
ਆ ਜਾਂਦੀ ਹੈ।
ਮੈਂ ਕਿਹਾ ਇਹਨੇ ਪੂਰਾ ਨਿੰਬੂ ਨੂੰ ਪਾਇਆ, ਉੱਤੋਂ ਜਾਲ ਬਣਾ ਲਿਆ ਆਪਣਾ, ਕਿੱਥੋਂ ਦੀ ਕਿੱਥੇ ਵੜ ਗਈ ਬੇਲ, ਤੁਸੀਂ ਪੁੱਛੋ ਹੀ ਨਾ, ਤਾਂ ਬਹੁਤ ਬੁਰੀ ਹਾਲਤ ਕੀਤੀ ਇਹਨੇ ਨਿੰਬੂ ਦੀ। ਤੇ ਚਲੋ ਇਹ ਵੀ ਮੇਰੇ ਕਿਸੇ ਵਿਊਅਰ ਨੂੰ ਪਤਾ ਹੋਵੇ, ਆਹ ਵਾਲੀ ਜਿਹੜੀ ਬੇਲ ਆ, ਇਹਦੇ ਇਦਾਂ ਦੇ ਪੱਤੇ ਆ ਦੇਖੋ, ਤੇ ਆਹ ਇਹਦੇ ਫੁੱਲ ਨਿਕਲੇ ਆ, ਜਾਮਣੀ ਜਾਮਣੀ ਜਿਹੇ ਫੁੱਲ ਲੱਗਦੇ ਹਲਕੇ ਹਲਕੇ, ਹੈ ਨਾ।
ਹਾਂ
ਆਹ ਦੇਖੋ, ਤੇ ਮੈਨੂੰ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਹੋਵੇ ਇਹਦੇ ਬਾਰੇ। ਆਹ ਦੱਸੋ ਜੀ, ਇਹ ਮੈਂ ਤੁਹਾਨੂੰ ਬੂਟਾ ਬੂਟੇ ਦੀ ਵੀਡੀਓ ਫੋਟੋ ਭੇਜੀ ਆ।
ਹੂੰ।
ਇਹ ਉਹ ਸ਼ੂਗਰ ਵਾਲਾ ਤਾਂ ਨਹੀਂ ਜਿਹੜਾ ਮਾਰਦਾ?
ਇਹ ਮੈਨੂੰ ਕਿਸ ਮੈਂ ਜਿਸ ਨਰਸਰੀ ਤੋਂ ਲਿਆ ਸੀ, ਮੈਂ ਉਹਨੂੰ ਇਨਸੂਲਿਨ ਪੁੱਛ ਕੇ ਲਿਆ ਸੀ, ਉਹ ਕਹਿੰਦਾ ਇਨਸੂਲਿਨ ਦਾ ਬੂਟਾ ਜੀ ਇਹ, ਪਰ ਮੈਨੂੰ ਹਾਂ ਨਹੀਂ, ਤੁਸੀਂ ਮੈਨੂੰ ਦੱਸੀ ਸੀ ਇਨਸੂਲਿਨ, ਭਾਜੀ ਹੁਣਾਂ ਨੇ ਜੋ ਪਿਛਲੀ ਵਾਰੀ ਆਏ ਸੀ ਤੁਹਾਨੂੰ
ਮੈਂ ਇਨਸੁਲਿਨ ਦਿਖਾ ਦਿੰਦਾ ਅਸਲੀ ਜੀ। ਹੂੰ
ਹਾਂਜੀ ਹਾਂਜੀ।
ਇਨਸੂਲਿਨ ਦਿੱਤਾ ਸੀ ਨਾ ਬੂਟਾ, ਬਾਬਾ ਜੀ ਨੇ ਕਿਹਾ। ਹਾਂ, ਤੇ ਇਹ ਵੀ ਮੈਨੂੰ ਕਿਸੇ ਨੇ ਇਨਸੂਲਿਨ ਕਹਿ ਕੇ ਦਿੱਤਾ, ਪਰ ਇਹ ਮੈਨੂੰ ਨਹੀਂ ਸਮਝ ਲੱਗੀ।
ਨਹੀਂ, ਇਨਸੂਲਿਨ ਨਹੀਂ, ਇਹ ਨਾ ਇਹ ਕੁੜੱਤਣ 'ਚ ਬਹੁਤ ਜ਼ਿਆਦਾ।
ਹਾਂ, ਕੁੜੱਤਣ ਚ ਹੁੰਦਾ, ਕੁੜੱਤਣ ਚ ਹੁੰਦਾ।
ਇਹ ਨਾ ਸਾਡੇ ਪਿੰਡਾਂ 'ਚ ਵੀ ਇਹਦਾ ਕਾਫੀ ਰੁਝਾਨ ਆ, ਲੋਕਾਂ ਨੇ ਘਰਾਂ 'ਚ ਲਾ ਲਿਆ ਇਹ।
ਹਾਂ।
ਪਰ ਇਹਦੇ ਬਾਰੇ ਮੈਨੂੰ ਫਿਲਹਾਲ ਤਾਂ ਕੋਈ ਇਹਦੇ ਬਾਰੇ ਜਾਣਕਾਰੀ ਨਹੀਂ, ਪਰ ਮੇਰੀ ਲਿਸਟ 'ਚ ਹੈਗੀ ਹੈ ਇਹ ਚੀਜ਼ ਕਿ ਜਦੋਂ ਪਤਾ ਲੱਗਦਾ ਫਿਰ ਇਹਦਾ ਬੋਟੈਨੀਕਲ ਨੇਮ ਜਾਂ ਇਹਦਾ ਜੋ ਵੀ ਨੇਮ ਆ, ਫਿਰ ਉਹ ਤੋਂ ਬਾਅਦ ਇਹਦੇ ਬਾਰੇ ਗੁਣ ਧਰਮ ਇਹਦੇ ਪਤਾ ਲੱਗ ਸਕਦੇ ਆ।
ਅੱਛਾ, ਠੀਕ ਆ। ਇਹ ਮੈਨੂੰ ਜਿਸ ਨਰਸਰੀ ਵਾਲੇ ਨੇ ਦਿੱਤਾ, ਇਹਨੂੰ ਮੈਂ ਕਿਹਾ ਇਨਸੂਲਿਨ ਦਾ ਪੌਦਾ ਦੇ ਦੇ, ਉਹਨੇ ਇਨਸੂਲਿਨ ਦਿੱਤਾ, ਮੈਨੂੰ ਲੱਗਦਾ ਡੇਢ ਸੌ ਰੁਪਏ ਦਾ ਪੌਦਾ ਦਿੱਤਾ ਹੁਣ ਮੈਨੂੰ ਇਹਨੇ, ਠੀਕ ਆ।
ਹੂੰ ਹਾਂ, ਓਏ ਹੋਏ, ਇੱਦਾਂ ਲੁੱਟ
ਤੇ ਇਨਸੂਲਿਨ ਦਾ ਕਹਿ ਕੇ, ਤੇ ਇਹ ਜਿੱਦਾਂ ਨਾ ਇਹਦਾ ਇੱਕ ਤਣਾ ਜਿਹਾ ਐਡਾ ਆ, ਤੇ ਉੱਪਰ ਨੂੰ ਐਡੇ ਐਡੇ ਲੰਬੇ ਲੰਬੇ, ਬਾਬਾ ਜੀ ਲੰਬੇ ਲੰਬੇ
ਹਾਂਜੀ, ਇਹ ਤਾਂ ਸਾਡੇ ਉੱਦਾਂ ਆਮ ਚੋਈਆਂ 'ਚ ਉੱਗਿਆ। ਹਾਂਜੀ ਹਾਂਜੀ, ਪੱਤੇ ਨਿਕਲਦੇ।
ਨਿਕਲਦੇ ਆ।
ਡਾਹਣੇ, ਇਦਾਂ ਡਾਹਣੇ ਲੰਬੇ ਲੰਬੇ ਜਾਂਦੇ, ਉਹਨੂੰ ਇਦਾਂ ਦੇ ਪੱਤੇ ਵੱਡੇ ਵੱਡੇ ਹੋ ਜਾਂਦੇ ਇਹ ਵਾਲੇ।
ਹਾਂ
ਹਾਂਜੀ।
ਹਾਂ, ਉਹ ਮੈਂ ਸੁੰਘ ਕੇ ਦੇਖਿਆ ਜੀ, ਐਨ ਇੱਦਾਂ ਦੇ ਹੀ ਆ ਪੱਤੇ ਰਲਦੇ ਆ, ਉਹਨੂੰ ਬਹੁ ਗੁਣੀ ਕਹਿੰਦੇ ਆ।
ਤੇ ਇਹ ਚਲੋ ਇਹ ਵੀ ਮੈਨੂੰ, ਹਾਂਜੀ ਹਾਂ ਹਾਂਜੀ, ਤੁਸੀਂ ਦੱਸਿਆ ਸੀ ਬਹੁ ਗੁਣੀ, ਬਿਲਕੁਲ। ਲਾਸਟ ਇੱਕ ਮੈਂ ਲਿਆਂਦਾ ਸੀ ਜੀ, ਇਹ ਵੀ ਕੰਧ ਦੇ ਵਿੱਚ ਲੱਗਾ ਸੀਗਾ ਜੀ। ਆਹ ਦੇਖੋ, ਇਹ ਪਿੱਪਲ ਕੰਧਾਂ 'ਚ, ਖੂੰਜਿਆਂ ਜਿਹਾਂ 'ਚ, ਜਿੱਥੇ ਜਿੱਥੇ ਜਾਂ ਛੱਤਾਂ ਦੇ ਵਿੱਚ ਉੱਤੇ ਲੱਗੇ ਹੁੰਦੇ, ਜਿੱਥੇ ਜਿੱਥੇ ਜਾਨਵਰ ਛੱਡ ਜਾਂਦੇ ਆ ਆਪਣੀਆਂ ਬਿੱਠਾਂ ਲੈ ਕੇ ਆਉਂਦੇ, ਕਿਤੇ ਛੱਡ ਜਾਂਦੇ ਆ।
ਹਾਂ, ਪਿੱਪਲ। ਹੂੰ ਹੂੰ
ਤੇ ਮੈਂ ਪਿੱਪਲ ਬਾਰੇ ਇੱਕ ਗੱਲ ਜਾਣਨਾ ਚਾਹੁੰਦਾ ਸੀ, ਜੋ ਕਿ ਸੁਣਦੇ ਆਏ ਆ ਆਪਾਂ ਕਿ ਪਿੱਪਲ ਹੀ ਇੱਕ ਅਜਿਹਾ ਪੇੜ ਆ, ਇਹ ਐਸਾ ਦਰਖਤ ਆ ਜਿਹੜਾ ਚੌਵੀ ਘੰਟੇ ਆਕਸੀਜਨ ਛੱਡਦਾ।
ਇਹ ਸਹੀ ਆ।
ਇਹਦੇ ਪਿੱਛੇ ਮਤਲਬ ਕੁਛ ਸਾਇੰਟੀਫਿਕ ਰੀਜ਼ਨ ਆ ਕਿ?
ਸਾਇੰਟੀਫਿਕ ਜੀ ਇਹਦਾ ਜਮਾਂਦਰੂ ਹੀ ਇਹਦਾ ਗੁਣ ਆ।
ਅੱਛਾ ਜੀ।
ਹਾਂ,
ਤੇ ਹੋਰ ਵੀ ਕੋਈ ਇਦਾਂ ਦਾ ਪੌਦਾ ਹੈਗਾ ਆ ਜਿਹੜਾ ਚੌਵੀ ਘੰਟੇ ਛੱਡਦਾ ਆਕਸੀਜਨ?
ਹੋਰ ਇਹ ਇੱਕ ਤੁਲਸੀ ਨੂੰ ਕਹਿੰਦੇ ਆ ਜੀ, ਪਰ ਉਹਦੇ ਬਾਰੇ ਅਜੇ ਮੈਨੂੰ ਯਕੀਨ ਪੱਕਾ ਨਹੀਂ।
ਅੱਛਾ ਜੀ, ਠੀਕ ਆ।
ਹਾਂ।
ਅੱਛਾ, ਇੱਕ ਇਹਦੀ ਦਾੜੀ ਵਾਲਾ ਵੀ ਹੈਗਾ ਜੀ ਪਿੱਪਲ, ਇਹਦੇ ਵੀ ਦੋ ਆ ਇਹਦੀਆਂ ਜਾਤਾਂ।
ਤੇ ਉਹਦਾ
ਹਾਂਜੀ।
ਅੱਛਾ, ਇਹਦੀਆਂ ਦੋ ਪ੍ਰਜਾਤੀਆਂ ਕਹਿ ਲਓ ਹੈਂ, ਜਾਤਾਂ।
ਹਾਂ, ਉਹ ਨਿੱਕੀ ਨਿੱਕੀ ਨਿਕਲਦੀ ਆ।
ਅੱਛਾ। ਅੱਛਾ ਜੀ।
ਉਹ ਕਰਦੇ ਉਹ ਵੀ ਮਿਹਦੇ ਲਈ ਚੰਗੀ ਆ, ਸਿਹਤ ਲਈ ਚੰਗੀ ਆ, ਇਮਿਊਨਿਟੀ ਨੂੰ ਵਧਾਉਂਦੀ ਆ ਉਹ ਜੜ।
ਅੱਛਾ ਜੀ। ਅੱਛਾ, ਜੜ ਉਹਦੀ।
ਪਾਊਡਰ ਬਣਾ ਕੇ, ਜੜ ਨਹੀਂ ਦਾੜੀ,
ਹਾਂਜੀ।
ਤਣੇ ਨੂੰ ਲੱਗੀ ਹੁੰਦੀ
ਦਾੜੀ, ਦਾੜੀ, ਠੀਕ
ਦਾੜੀ
ਦਾੜੀ।
ਆ, ਓਕੇ ਓਕੇ ਓਕੇ।
ਉਹ ਦਾੜੀ ਵਾਲਾ ਕਹਿੰਦੇ ਉਹਨੂੰ।
ਅੱਛਾ, ਉਹ ਸਾਡੇ ਆਮ ਹੈਗਾ ਨਹੀਂ ਹੋਣਾ ਮੈਨੂੰ ਲੱਗਦਾ ਹੈ ਨਾ
ਬਹੁਤ ਘੱਟ ਆ।
ਘੱਟ ਹੁੰਦਾ।
ਦਾੜੀ ਵਾਲਾ। ਅੱਛਾ, ਤੇ ਇੱਕ ਹੋਰ ਪੁੱਛਣਾ ਚਾਹੁੰਦਾ, ਜਿੱਦਾਂ ਅੱਜ ਕੱਲ੍ਹ ਸਾਡੇ ਬੋਹੜ ਘੱਟ ਗਏ ਉਹ ਉੱਦਾਂ, ਵੈਸੇ ਆਪਾਂ ਬੋਹੜ ਪਹਿਲਾਂ ਬਹੁਤ ਹੁੰਦੇ ਸੀ ਪਿੰਡਾਂ ਦੇ ਵਿੱਚ, ਪਛਾਣ ਹੁੰਦੀ ਸੀ ਵੀ ਸਾਡੇ ਬੋਹੜ ਵਾਲਾ ਗੁਰਦੁਆਰਾ ਹੈ ਨਾ।
ਹਾਂ ਹਾਂਜੀ, ਹਾਂ ਹਾਂ ਹਾਂ।
ਹੁਣ ਬੋਹੜ ਵੈਸੇ ਨਹੀਂ ਕੋਈ ਲਗਾਉਣਾ ਚਾਹੁੰਦਾ ਜਾਂ ਮਤਲਬ ਕੀ ਕਾਰਨ ਕੀ ਆ? ਮਤਲਬ ਬੋਹੜ ਬੋਹੜ ਦਾ ਕੋਈ ਗੁਣ ਹੁੰਦਾ ਸੀ ਜਾਂ ਹੈਗਾ ਆ?
ਬੋਹੜ ਦੇ ਵੀ ਗੁਣ ਹੈਗੇ ਜੀ। ਬੋਹੜ ਦੀ ਦਾੜੀ ਉਹਨੂੰ ਵੀ ਖਾਂਦੇ ਆ ਲੋਕ, ਇਮਿਊਨਿਟੀ ਨੂੰ ਵਧਾਉਂਦੀ ਆ।
ਹਾਂਜੀ। ਅੱਛਾ। ਅੱਛਾ।
ਖਾਂਦੇ ਇੱਦਾਂ, ਜਿਹੜੀ ਕੂਲੀ ਆ ਉਹ ਤੁਸੀਂ ਉੱਦਾਂ ਵੀ ਖਾ ਸਕਦੇ ਹੋ ਅਤੇ ਉਬਾਲ ਕੇ ਕਾੜਾ ਵੀ ਪੀ ਸਕਦੇ ਹੋ ਦਾੜੀ ਦਾ।
ਅੱਛਾ ਜੀ। ਠੀਕ ਆ, ਠੀਕ ਆ, ਠੀਕ। ਦਾੜੀ ਦਾ।
ਦੂਜਾ ਇਹਦੀਆਂ ਜਿਹੜੇ ਫਲ ਲੱਗਦੇ ਆ, ਗੋਲਾਂ ਖਾਂਦੇ ਹਾਂ ਅਸੀਂ, ਉਹਨਾਂ ਦਾ ਪੱਕੀਆਂ ਦਾ ਪਾਊਡਰ ਬਣਾ ਲਓ, ਉਹ ਵੀ ਬੰਦੇ ਨੂੰ ਤਾਕਤਵਰ ਕਰਦੀ ਆ, ਇਮਿਊਨਿਟੀ ਵੱਧਦੀ ਆ।
ਹਾਂਜੀ ਹਾਂਜੀ। ਠੀਕ ਆ। ਅੱਛਾ, ਮਤਲਬ ਨੇਚਰ ਦੇ ਵਿੱਚ ਹਰ ਇੱਕ ਚੀਜ਼ ਦਾ ਗੁਣ ਹੈਗਾ ਆ, ਬਸ ਇਹ ਆ ਵੀ ਕਿ ਤੁਹਾਨੂੰ ਕਿਸੇ ਤੋਂ ਗਿਆਨ ਲੈਣਾ ਪੈਂਦਾ ਆ ਜਾਂ ਆਪ, ਮੈਂ ਕਹਿੰਦਾ ਆਪ ਵਰਤਣਾ ਤਾਂ ਰਿਸਕੀ ਆ, ਹੈ ਨਾ।
ਹਾਂ
ਪਰ ਦੇਖੋ ਬਾਬਾ ਜੀ, ਕਿਸੇ ਨੇ ਤਾਂ ਵਰਤੇ ਹੋਣੇ ਪਹਿਲਾਂ ਇੱਕ ਵਾਰੀ, ਹੈ ਨਾ, ਸ਼ੁਰੂਆਤੀ ਦੌਰ 'ਚ।
ਹਾਂ, ਵਰਤੇ ਆ।
ਜਿੱਦਾਂ ਤੁਸੀਂ ਉਹ ਦੱਸਿਆ ਇੱਕ ਸੌ ਸਾਲ ਤੋਂ ਉੱਪਰ ਦਾ ਇੱਕ ਸਾਧੂ ਸੀਗਾ ਜਿਹਤੋਂ ਗਏ ਸੀ ਤੁਸੀਂ ਮਿਲਣ, ਇੱਕ ਸੌ ਪੰਜ ਸਾਲ ਦਾ, ਉਹਨੇ ਗੁੱਲਰ ਦਾ ਪਾਊਡਰ ਬਣਾ ਕੇ ਰੱਖਿਆ ਹੁੰਦਾ ਸੀ, ਉਹਨੂੰ ਗੁਣ ਪਤਾ ਸੀ ਲੱਗ ਗਿਆ ਉਹਦਾ, ਹੈ ਨਾ।
ਹਾਂ, ਇੱਕ ਸੌ ਪੰਜ ਸਾਲ ਦਾ ਗੁੱਲਰ। ਹਾਂ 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 ਹਾਂ।
ਹੂੰ। ਚਲੋ ਠੀਕ ਆ ਬਾਬਾ ਜੀ, ਬਹੁਤ ਵਧੀਆ ਲੱਗਾ। ਬਹੁਤ ਸਾਰੇ ਕੁਐਸਚਨ ਸੀਗੇ, ਕੁਐਸਚਨ ਤਾਂ ਚਲੋ ਕਿਹੜੇ ਪੁੱਛੇ ਆਪਾਂ, ਇਹ ਤਾਂ ਮੇਰੇ ਹੀ ਕੁਐਸਚਨ ਸੀਗੇ।